ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ ਤੇ ਸੰਡੇ ਨੂੰ ਵੀਡੀਓ ਆਉਂਦੀ ਆ 11 ਵਜੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ ਅੱਜ, ਬਹੁਤ ਹੀ ਜ਼ਿਆਦਾ ਖੂਬਸੂਰਤ ਰਹਿਣ ਵਾਲੇ ਸੂਟ ਨੇ ਜੀ। ਲਓ, ਇੰਨਾ ਕੁ ਪਿਆਰਾ ਸਟੱਫ ਹੈਗਾ ਨਾ ਜੀ ਇਹ, ਤੁਸੀਂ ਆਪ ਹੀ ਦੇਖੋ, ਤੁਹਾਨੂੰ ਚਮਕ ਦਿਖਦੀ ਹੋਣੀ ਇਹਦੀ। ਗਰਮ ਸਟੱਫ ਹੈਗਾ, ਠੀਕ ਹੈ ਜੀ। ਇਹਨੂੰ ਆਪਾਂ ਵੈਲਵਟ ਨਹੀਂ ਕਹਿੰਦੇ ਇਹ, ਸੌਰੀ, ਕੋਟਰਾਈਜ਼ ਨਹੀਂ ਕਹਿੰਦੇ, ਇਹ ਹੈਗਾ ਕਿਹੜਾ ਕਹਿੰਦੇ ਨੇ, cord pashmina। ਇੰਨਾ ਕੁ ਸੌਫਟ ਹੈ, ਦੇਖਣ ਨੂੰ ਐਂ ਲੱਗਦਾ ਜਿਵੇਂ ਕੋਟਰਾਈਜ਼ ਹੋਵੇ, ਪਰ ਕੋਟਰਾਈਜ਼ 'ਚ ਥੋੜੀ ਜਿਹੀ ਹਾਰਡਨੈਸ ਹੁੰਦੀ ਹੈ, ਪਰ ਇਹ ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਪੁੱਛੋ ਹੀ ਨਾ, ਬਸ ਇੰਨਾ ਸੌਫਟ ਹੈ ਇਹ। ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਜਿੰਨਾ ਕਹਿ ਲਈਏ ਉਨਾ ਹੀ ਥੋੜਾ ਹੈ। ਆਹ ਵਾਲਾ ਫਰੰਟ। ਲਓ ਜੀ, ਅਨੀਅਨ ਜਿਹਾ ਸ਼ੇਡ ਰਹੂਗਾ ਤੇ ਇਹ ਹੈਗਾ ਜੀ ਇਹਦਾ ਫਰੰਟ। ਫਰੰਟ ਤੇ ਤੁਹਾਨੂੰ ਆਹ ਵਾਲਾ ਜਿਹੜਾ ਜਿੰਨਾ ਵੀ ਤੁਹਾਨੂੰ ਦਿਖ ਰਿਹਾ ਫਲਾਵਰ, ਇਹ ਆਊਟਲਾਈਨ ਵੀ ਕੀਤਾ ਹੋਇਆ ਔਰ ਹੈਂਡ ਵਰਕ ਵੀ ਹੈ, ਸਿੱਪੀ ਵਰਕ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਇਹਦੇ ਤੇ ਵਰਕ ਵੀ ਦਿੱਤਾ ਹੋਇਆ। ਠੀਕ ਹੈ, ਘੇਰਾ ਦੇਖ ਲਓ ਇਹਦਾ, ਫਿਰ ਵਿੱਚ ਇਹਦੇ ਫਿਰ ਸੈਲਫ ਪ੍ਰਿੰਟ ਹੈ, ਪਲੱਸ ਇੱਕ ਨੈਕ ਕੋਲ ਜਾ ਕੇ ਫਿਰ ਇੱਕ ਫਲਾਵਰ ਮਿਲੂਗਾ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਬਾਜੂ ਦਾ ਬਾਰਡਰ। ਬਹੁਤ ਖੂਬਸੂਰਤ ਸੂਟ ਹੈ ਤੇ ਬੈਕ ਸਾਈਡ ਰਹੂਗੀ ਇਹ ਵਾਲੀ। ਠੀਕ ਹੈ, ਬੈਕ ਸਾਈਡ ਤੇ ਸੇਮ ਬਾਰਡਰ ਰਹੂਗਾ। 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਫਿਰ ਵੀ ਮੈਂ ਨਾਪ ਲਵਾਂ ਇੱਕ ਵਾਰੀ। 2.5 ਹੈ।
2.5।
ਲਓ ਜੀ, 2.5 ਮੀਟਰ ਦੀ ਸਲਵਾਰ ਹੈ ਤੇ 2.5 ਮੀਟਰ ਦੀ ਸ਼ਰਟ ਹੈ। ਦੁਪੱਟਾ ਖੋਲਦੇ ਹਾਂ ਆਪਾਂ ਇਹਦਾ। ਦੁਪੱਟਾ ਰਹੂਗਾ ਜੀ ਇਹਦਾ ਮਸਲੀਨ ਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦਾ, ਪੂਰੀ ਸੌਫਟ ਮਸਲੀਨ, ਬਹੁਤ ਪਿਆਰੀ ਔਰ ਖੁੱਲਾ ਚੌੜਾ ਦੁਪੱਟਾ। ਆ ਲਓ, ਪੂਰਾ ਵੱਡਾ 2.5 ਮੀਟਰ ਦਾ ਦੁਪੱਟਾ।
2.5 ਮੀਟਰ।
ਆ ਲਓ ਜੀ, ਇੰਨੇ ਸੋਹਣੇ ਸੂਟ ਹੈ ਨਾ ਜੀ, ਦੇਖ ਕੇ ਭੁੱਖ ਲਹਿੰਦੀ ਹੈ, ਐਡੇ ਸੋਹਣੇ ਆ। ਔਰ ਕਲਰ ਉਸ ਤੋਂ ਵੀ ਜ਼ਿਆਦਾ ਸੋਹਣੇ। ਹੁਣ ਜਿਸ ਤਰ੍ਹਾਂ ਦੀਆਂ ਤੁਹਾਨੂੰ ਚੈੱਕ ਚੈੱਕ ਜਿਹਾ ਸੂਟ ਦੇ ਵਿੱਚ ਦਿਖ ਰਿਹਾ ਸੀ ਨਾ ਜਿਹੜਾ ਪ੍ਰਿੰਟ, ਆਹ ਦੇਖੋ ਸ਼ਰਟ ਦੇ ਵਿੱਚ, ਆਹ ਦੇਖੋ ਤੁਹਾਨੂੰ ਵਿੱਚ ਵਿੱਚ ਥੋੜੀ ਥੋੜੀ ਜ਼ਿਗਜ਼ੈਗ ਜੀ ਦਿਖਦੀ ਹੈ, ਉਸ ਤਰ੍ਹਾਂ ਦੀ ਇਹਦੇ ਦੁਪੱਟੇ ਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਵੀ ਹੈ ਨਾਲ। ਇਹ ਸੂਟ ਬਹੁਤ ਘੱਟ ਰੇਂਜ ਦੇ ਵਿੱਚ ਮਿਲ ਰਿਹਾ ਤੁਹਾਨੂੰ, 1275 ਦੇ ਵਿੱਚ ਸੂਟ ਮਿਲ ਰਿਹਾ 2.5 ਮੀਟਰ ਦੁਪੱਟੇ ਦੇ ਨਾਲ, ਔਰ ਦੁਪੱਟਾ ਸਿਰ ਤੇ ਟਿਕਣ ਵਾਲਾ। ਵੱਡੀ ਗੱਲ ਇਹ ਹੈ ਕਿ ਦੁਪੱਟਾ ਸਿਰ ਤੇ ਟਿਕਣ ਵਾਲਾ, ਕਿਉਂਕਿ ਭੈਣਾਂ ਨੂੰ ਹੁੰਦਾ ਕਿ ਦੁਪੱਟਾ ਜਿਹੜਾ ਉਹ ਸਾਡਾ ਸਿਰ ਤੇ ਟਿਕਣਾ ਬਹੁਤ ਜ਼ਰੂਰੀ ਹੈਗਾ।
ਸੋ ਇਹ ਉਹ ਵਾਲੇ ਸੂਟ ਨੇ, ਠੀਕ ਹੈ ਜੀ। ਅਗਲਾ ਮੈਂ ਸੂਟ ਦਿਖਾਉਣੀ ਆ ਤੁਹਾਨੂੰ, ਸਾਰਾ ਨਹੀਂ ਖੋਲੂੰਗੀ ਹੁਣ ਮੈਂ। ਇਹ ਤਾਂ ਹੈਗੀ ਹੈ ਜੀ ਇਹਦਾ ਦੁਪੱਟਾ, ਠੀਕ ਹੈ। ਹੁਣ ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾਉਣੀ ਆ। ਆਪਾਂ ਪੂਰਾ ਖਲਾਰਾ ਤਾਂ ਨਹੀਂ ਪਾਵਾਂਗੇ ਹੁਣ ਬਾਰ-ਬਾਰ। ਇਹ ਲਓ ਜੀ, ਇਹ ਵਾਲਾ ਹੈਗਾ ਇਹਦਾ ਸ਼ਰਟ, ਠੀਕ ਹੈ। ਔਰ cord pashmina ਦਾ ਸੂਟ ਤੇ ਸ਼ਾਈਨ ਇੰਨੀ ਸੋਹਣੀ, ਪੁੱਛੋ ਹੀ ਨਾ ਬਸ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ। ਤੇ ਇਹ ਵਾਲੀ ਰਹੂਗੀ ਜੀ ਇਹਦੀ ਸਲਵਾਰ, ਠੀਕ ਹੈ। ਤੇ ਦੁਪੱਟਾ ਦਿਖਾਉਣੀ ਆ, ਜਿੰਨਾ ਮਰਜ਼ੀ ਕਹਿ ਲਓ ਵੀ ਨਹੀਂ ਖੋਲ੍ਹਣਾ, ਖੁੱਲ ਜਾਂਦਾ, ਫੇਰ ਖਲਾਰਾ ਪੈ ਜਾਂਦਾ ਹੈ ਉਨਾ ਹੀ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਪਿਆਰਾ ਜਿਹਾ ਦੁਪੱਟਾ, ਬਹੁਤ ਸੋਹਣਾ। ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਦੁਪੱਟਾ ਜਿਹੜਾ ਉਹ 2.5 ਮੀਟਰ ਮਿਲੂਗਾ। ਲਓ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਲਓ, ਫਟਾਫਟ ਚੁੱਕਣ ਵਾਲੇ ਸੂਟ, 1275 ਦੇ ਵਿੱਚ ਸੂਟ ਆ ਜਾਊਗਾ, 2.5 ਮੀਟਰ ਦੁਪੱਟੇ ਨਾਲ ਆਊਗਾ ਔਰ ਦੁਪੱਟਾ ਬਹੁਤ ਜ਼ਿਆਦਾ ਸੌਫਟ ਹੋਊਗਾ ਔਰ ਸਿਰ ਤੇ ਟਿਕਣ ਵਾਲਾ ਹੋਊਗਾ ਔਰ ਸੂਟ ਵੀ ਬਹੁਤ ਸੋਹਣਾ ਸੋਹਣਾ ਸਟੱਫ ਆਊਗਾ ਜੀ, ਬਹੁਤ ਹੀ ਜ਼ਿਆਦਾ। ਲਓ ਲਓ ਜੀ, ਕਲਰ ਵੀ ਬਹੁਤ ਇੱਕ ਤੋਂ ਇੱਕ ਨੇ। ਲਓ, ਇਹ ਵੀ ਬਹੁਤ ਸੋਹਣਾ ਕਲਰ ਹੈ, ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਜਿਹੜਾ ਤੀਸਰਾ ਸੂਟ ਹੈ, ਠੀਕ ਹੈ ਜੀ। ਤੇ ਇਹ ਵਾਲਾ ਫਰੰਟ ਰਹੂਗਾ ਇਹਦਾ। ਲਓ ਲਓ ਜੀ, ਅਗਲਾ ਦੇਖੋ ਦੁਪੱਟਾ ਇਹਦਾ। ਦੁਪੱਟੇ ਤਾਂ ਫਿਰ ਬਹਿ ਜਾ ਬਹਿ ਜਾ ਹੀ ਕਰਦੇ ਨੇ, ਦੁਪੱਟਿਆਂ ਦਾ ਤਾਂ ਕਹਿਣਾ ਹੀ ਕੀ ਹੈ। ਬਹੁਤ ਹੀ ਸੋਹਣਾ ਬਾਰਡਰ ਹੈ ਇਹਦਾ, ਕਲਰਫੁਲ ਜਿਹਾ। ਤੇ ਦੁੱਖ ਦੇ ਸੁੱਖ ਦੇ ਜਿੱਥੇ ਮਰਜ਼ੀ ਪਾਓ, ਸੁੱਖ 'ਚ ਹੀ ਪਵਾਵੇ ਰੱਬ, ਦੁੱਖ 'ਚ ਤਾਂ ਨਾ ਪਵਾਵੇ, ਠੀਕ ਹੈ ਜੀ। ਲਓ, 1275 'ਚ ਸੂਟ ਮਿਲੂਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਲਓ ਜੀ, ਨੈਕਸਟ ਹੈਗਾ ਗੋਲਡਨ ਮਸਟਰਡ ਕਲਰ ਹੈ, ਮਸਟਰਡ ਨਹੀਂ, ਗੋਲਡਨ ਮਸਟਰਡ ਕਲਰ। ਆ ਲਓ,
ਸਹੀ ਰੰਗ।
ਹਾਂ, ਸਭ ਤੋਂ ਵੱਡੀ ਗੱਲ ਕਿ ਸ਼ਾਈਨ ਬਹੁਤ ਹੈ ਇਹਨਾਂ ਦੇ ਵਿੱਚ। ਤੇ ਇੱਕ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸੂਟ ਲਾਈਨਿੰਗ ਨਾਲ ਬਣਨਗੇ ਕਿ ਬਿਨਾਂ ਲਾਈਨਿੰਗ ਤੋਂ ਬਣਨਗੇ। ਸਲਵਾਰ ਤੇ ਤਾਂ ਕੋਈ ਲਾਈਨਿੰਗ ਦੀ ਲੋੜ ਨਹੀਂ ਹੈ ਤੇ ਸ਼ਰਟ ਵੀ ਬਿਨਾਂ ਲਾਈਨਿੰਗ ਤੋਂ ਬਣ ਜੂਗੀ। ਮਰਜ਼ੀ ਹੈ ਤੁਹਾਡੀ, ਜੇ ਤੁਸੀਂ ਲਾਉਣਾ ਹੈ ਤਾਂ ਗੈਟਅਪ ਥੋੜੀ ਵੱਧ ਆ ਜਾਂਦੀ ਹੈ, ਅਦਰਵਾਈਜ਼ ਜ਼ਰੂਰੀ ਨਹੀਂ ਹੈਗੀ, ਠੀਕ ਹੈ। ਲਾਈਨਿੰਗ ਲਾਉਣੀ ਜ਼ਰੂਰੀ ਨਹੀਂ ਹੈਗੀ। ਤੇ ਲਓ ਜੀ, ਇਹ ਹੋਊਗਾ ਇਹਦਾ ਦੁਪੱਟਾ, ਠੀਕ ਹੈ। ਬਹੁਤ ਪਿਆਰੇ ਸੂਟ ਸੀਗੇ, ਮੇਰੇ ਤਾਂ ਹੱਥ 'ਚ ਫੜੇ ਹੋਏ ਨੇ, ਇੰਨੀ ਸੌਫਟਨੈਸ ਹੈ ਨਾ, ਰੂੰ ਵਰਗੇ ਪਏ ਨੇ, ਬੜੇ ਪੋਲੇ ਪੋਲੇ। ਲਓ ਜੀ, 1275 ਦੇ ਵਿੱਚ ਸੂਟ। ਲਓ ਜੀ, ਅੱਗੇ ਦੇਖੋ ਤੁਸੀਂ, ਇਹ ਵਾਲੇ ਸੂਟ ਵੀ cord pashmina ਦੇ ਵਿੱਚ ਰਹਿਣਗੇ, ਜਿਵੇਂ ਮੈਂ ਤੁਹਾਨੂੰ ਹੁਣੇ ਦਿਖਾ ਕੇ ਹਟੀ ਹਾਂ, ਪਰ ਡਿਜ਼ਾਈਨਿੰਗ ਚੇਂਜ ਹੋ ਗਈ। ਆਹ ਲਓ ਜੀ, ਇਹ ਨਾ ਡਬਲ ਸ਼ੇਡ ਜੇ ਹੈਗੇ ਨੇ, ਉੱਪਰੋਂ ਜਾ ਕੇ ਥੋੜੇ ਡਾਰਕ ਹੋ ਜਾਂਦੇ ਨੇ, ਮਹਿੰਦੀ ਜਿਹਾ ਟੱਚ ਆ ਗਿਆ। ਔਰ ਨੀਚੇ ਘੇਰਾ ਦੇਖੋ ਤੁਸੀਂ ਇਹਦਾ, ਘੇਰੇ ਤੇ ਜਿਹੜੇ ਫਲਾਵਰ ਨੇ ਨਾ, ਉਹਨਾਂ ਨੂੰ ਆਊਟਲਾਈਨ ਕੀਤਾ ਹੋਇਆ ਨਾਲ ਦੇ ਹੀ ਥ੍ਰੈਡ ਨਾਲ। ਪੈਚ ਵਰਕ ਹੈ ਐਕਚੁਅਲੀ, ਇਹ ਪੈਚ ਵਰਕ ਨਹੀਂ, ਆਊਟਲਾਈਨ ਦਿੱਤੀ ਹੋਈ ਹੈ। ਲੋ ਜੀ, ਬਹੁਤ ਖੂਬਸੂਰਤ ਸੂਟ ਹੈ ਔਰ ਘੇਰੇ ਤੇ ਫਿਰ ਇਸ ਤਰ੍ਹਾਂ ਦਾ ਬਾਰਡਰ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਤੇ ਇਹ ਰਹੂਗੀ ਜੀ ਇਹਦੀ ਬਾਜੂ। ਬੈਕ ਸਾਈਡ ਦਿਖਾ ਦੇਣੀ ਆ। ਆਹ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ, ਫਰੰਟ ਦੀ ਤਰ੍ਹਾਂ ਹੀ ਬੈਕ ਸਾਈਡ ਹੈ, ਜਿਸ ਤਰ੍ਹਾਂ ਤੁਸੀਂ ਫਰੰਟ ਸਾਈਡ ਦੇਖੀ ਹੈ, ਠੀਕ ਹੈ ਜੀ। ਡਬਲ ਸ਼ੇਡ ਦਾ ਸੂਟ ਹੈ ਤੇ cord pashmina ਦੇ ਵਿੱਚ ਸੂਟ ਆਊਗਾ। ਪੋਲਾ ਪੋਲਾ ਸਟੱਫ ਹੁੰਦਾ ਜਿਹੜਾ cord pashmina, ਬੜਾ ਹੀ ਪਿਆਰਾ ਜਿਹਾ। ਤੇ ਇਹ ਏਕੇ ਟੈਕਸ ਦਾ cord pashmina ਹੈ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਡਸਟੀ ਮਹਿੰਦੀ ਜਿਹੀ ਸਲਵਾਰ ਹੈਗੀ ਹੈ, 2.5 ਮੀਟਰ ਦੀ ਸ਼ਰਟ ਰਹੂਗੀ ਔਰ 2.5 ਮੀਟਰ ਦੀ ਹੀ ਸਲਵਾਰ ਰਹੂਗੀ, ਠੀਕ ਹੈ ਜੀ। ਲਓ, ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਦੁਪੱਟਾ। ਆ ਲਓ, ਦੁਪੱਟਾ ਹੈਗਾ ਮਸਲੀਨ ਦਾ, 2.5 ਮੀਟਰ ਦੁਪੱਟੇ ਨਾਲ ਸੂਟ ਆਊਗਾ ਜੀ। ਸੂਟ ਅੱਜ ਮੈਂ ਤੁਹਾਨੂੰ 2.5-2.5 ਮੀਟਰ ਦੁਪੱਟਿਆਂ ਨਾਲ ਹੀ ਦੇ ਰਹੀ ਹਾਂ। ਆ ਲਓ, 2.5 ਮੀਟਰ ਦੁਪੱਟਾ, ਡਬਲ ਸ਼ੇਡ। ਆ ਲਓ, ਇਹ ਸੈਂਟਰ ਤੇ ਆ ਹੈਗਾ ਜੀ ਇਹਦਾ ਪੱਲਾ, ਠੀਕ ਹੈ। ਚੌੜਾਈ ਵੀ ਪੂਰੀ ਦੁਪੱਟੇ ਦੀ ਤੇ ਲੰਬਾਈ ਵੀ ਪੂਰੀ। ਭੈਣਾਂ ਨੂੰ ਸ਼ਿਕਾਇਤ ਰਹਿੰਦੀ ਹੈ ਵੀ ਦੁਪੱਟਾ ਛੋਟਾ ਨਾ ਹੋਵੇ, ਠੀਕ ਹੈ ਜੀ। ਇਹਦਾ ਦੁਪੱਟਾ ਬਿਲਕੁਲ ਛੋਟਾ ਨਹੀਂ ਹੈਗਾ, ਆਪਾਂ ਨਾਪ ਲਿਆ ਤੇ ਪੂਰਾ 2.5 ਮੀਟਰ ਦੁਪੱਟਾ ਹੋਊਗਾ ਤੇ ਪ੍ਰਾਈਸ ਹੋਊਗੀ 1275। ਜਿੰਨੀ ਪ੍ਰਾਈਸ ਤੁਸੀਂ ਪਹਿਲਾਂ ਪਿਛਲੇ ਸੂਟਾਂ ਦੀ ਦੇਖੀ ਹੈ, ਸੇਮ ਪ੍ਰਾਈਸ ਦੇ ਵਿੱਚ ਇਹ ਵੀ ਸੂਟ ਆਉਣਗੇ। ਲਓ ਜੀ, ਅਗਲੇ ਸੂਟ ਦੇਖੋ, ਇਹ ਹੈਗਾ ਅਨੀਅਨ ਜਿਹਾ ਸ਼ੇਡ ਹੈ।
ਹੁਣ ਠੀਕ ਹੈ।
ਆ ਲਓ, ਇਹ ਹੈਗੀ ਇਹਦੀ ਸਲਵਾਰ ਆਹ ਵਾਲੀ ਡਾਰਕ ਅਨੀਅਨ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਗੀ ਮੈਂ ਸ਼ਰਟ। ਤੇ ਆ ਲਓ ਜੀ, ਇਹ ਹੈਗੀ ਇਹਦੀ ਸ਼ਰਟ, ਉੱਪਰ ਨੈਕ ਤੇ ਜਾ ਕੇ ਡਾਰਕ ਹੋ ਜੂਗੀ ਜਿਵੇਂ ਸਲਵਾਰ ਦੇਖੀ ਸੀ ਤੁਸੀਂ। ਤੇ ਘੇਰਾ ਹੈਗਾ ਜਿਹੜਾ ਇਸ ਤਰ੍ਹਾਂ ਦਾ ਰਹੂਗਾ। ਇਹ ਹੈਗਾ ਜੀ ਨਾਲ ਦੁਪੱਟਾ, 2.5 ਮੀਟਰ ਦਾ ਦੁਪੱਟਾ ਰਹੂਗਾ ਨਾਲ। ਪੂਰਾ ਦੁਪੱਟਾ ਮੈਂ ਹੁਣ ਨਹੀਂ ਖੋਲੂੰਗੀ, ਠੀਕ ਹੈ ਜੀ। 1275 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਸਕਾਈ ਬਲੂ। ਆਹ ਲਓ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ। ਆਹ ਲਓ, ਇਹ ਵਾਲਾ ਫਰੰਟ ਹੈ ਇਹਦਾ, ਬਹੁਤ ਪਿਆਰਾ ਫਰੰਟ ਹੈ, ਠੀਕ ਹੈ ਜੀ। ਤੇ ਆਹ ਵਾਲਾ ਜਾ ਕੇ ਉੱਪਰੋਂ ਇਹਦਾ ਨੈਕ ਹੋ ਗਿਆ ਡਾਰਕ। ਲਓ ਜੀ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਸਕਾਈ ਬਲੂ। ਇਹ ਕਲਰ ਹੀ ਵੈਸੇ ਬਾਹਲੇ ਸੋਹਣੇ ਲੱਗਦੇ ਹੁੰਦੇ ਨੇ ਇਸ ਤਰ੍ਹਾਂ ਦੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਆਹ ਲਓ। ਠੀਕ ਹੈ, 2.5 ਮੀਟਰ ਦਾ ਦੁਪੱਟਾ ਰਹੂਗਾ। ਜਿੱਥੇ ਮਰਜ਼ੀ ਪਾਓ ਜੀ ਤੁਸੀਂ, ਕੁੜਮਾਂ ਕੁੜਮਾਂ ਦੇ ਜਿੱਥੇ ਮਰਜ਼ੀ ਪਾ ਕੇ ਜਾਓ। ਵੱਡੇ ਵੱਡੇ ਦੁਪੱਟਿਆਂ ਵਾਲੇ ਸੂਟ ਤੁਸੀਂ ਆਪ ਪਾ ਕੇ ਜਾਓ ਜਾਂ ਕੁੜਮਣੀਆਂ ਕੜਮਣੀਆਂ ਨੂੰ ਦਿਓ, ਜਿਹਨੂੰ ਮਰਜ਼ੀ ਦਿਓ।
ਅਗਲਾ ਦੇਖੋ ਗ੍ਰੇ ਕਲਰ 'ਚ, ਸਾਰਾ ਇਹ ਵੀ ਖੋਲ੍ਹਣ ਦੀ ਲੋੜ ਨਹੀਂ ਆ। ਆਹ ਵਾਲੀ ਸਲਵਾਰ ਰਹੂਗੀ ਇਹਦੀ, ਡਾਰਕ ਗ੍ਰੇ ਕਲਰ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਫਰੰਟ ਤੇ ਇਹ ਹੈਗਾ ਇਹਦਾ ਮਸਲੀਨ ਦਾ ਦੁਪੱਟਾ। ਲਓ, ਪ੍ਰਾਈਸ 1275। ਹੁਣ ਜਿਹੜੇ ਸੂਟ ਦਿਖਾਉਂਗੀ, ਇਹ 1475 ਦੇ ਵਿੱਚ ਆਉਣਗੇ। ਸਟੱਫ ਸੇਮ ਰਹੂਗਾ, cord pashmina, ਜਿਹੜਾ ਤੁਸੀਂ ਹੁਣੇ ਦੇਖਿਆ ਉਹੀ ਵਾਲਾ। ਸਟੱਫ ਬਹੁਤ ਪਿਆਰਾ ਹੈ ਔਰ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਆਹ ਲਓ, ਡਾਰਕ ਗ੍ਰੇ, ਬਲੈਕਿਸ਼ ਗ੍ਰੇ, ਬਲੈਕ ਦਾ ਟੱਚ ਹੀ ਹੈ ਵਿੱਚ, ਐਂ ਕਿ ਜ਼ੈਡ ਬਲੈਕ ਨਹੀਂ ਹੈਗਾ। ਔਰ ਫਰੰਟ ਦੇਖੋ ਕਿੰਨਾ ਸੋਹਣਾ ਹੈ। ਤੁਸੀਂ ਇਹਦੇ ਤੇ ਦੇਖੋ, ਹੈਂਡ ਦਾ ਟੱਚ ਵੀ ਹੈ ਔਰ ਜ਼ਰੀ ਨਾਲ ਆਊਟਲਾਈਨ ਵੀ ਦਿੱਤੀ ਹੋਈ ਹੈ। ਇਹ ਹੈਗੀ ਸਲਵਾਰ, ਠੀਕ ਹੈ ਜੀ। ਦੁਪੱਟਾ ਦੇਖੋ, ਮਸਲੀਨ ਦਾ ਦੁਪੱਟਾ, 2.5 ਮੀਟਰ। ਆਹ ਲਓ ਜੀ, ਲਓ, ਵੱਡਾ ਸਾਰਾ ਦੁਪੱਟਾ, 2.5 ਮੀਟਰ ਦੁਪੱਟਾ ਪੂਰਾ ਵੱਡਾ। ਤੇ ਫਿਰ ਆਹ ਪੱਲੇ ਆ ਜਿਹੜੇ, ਉਹਦੇ ਤੇ ਫੇਰ ਫਲਾਵਰ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ 1475, ਨੋਟ ਕਰ ਲਿਓ, ਇਹਨਾਂ ਦੀ ਹੈਗੀ 1475। ਅਗਲਾ ਇਹ ਵਾਲਾ ਕਲਰ ਹੈਗਾ, ਸਾਰੇ ਨਹੀਂ ਖੋਲ੍ਹਦੇ ਹੁਣ ਆਪਾਂ। ਆਹ ਸਲਵਾਰ ਰਹੂਗੀ ਇਹਦੀ, ਆਹ ਵਾਲੀ, ਠੀਕ ਹੈ। ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹਦਾ। ਤੇ ਆਹ ਹੈਗਾ ਜੀ ਇਹਦਾ ਸ਼ਰਟ ਦਾ ਫਰੰਟ, ਬਹੁਤ ਖੂਬਸੂਰਤ ਸੂਟ। ਤੇ ਇਹ ਹੈਗਾ ਇਹਦਾ ਦੁਪੱਟਾ ਮਸਲੀਨ ਦਾ, 2.5 ਮੀਟਰ ਦੁਪੱਟਾ, ਪ੍ਰਾਈਸ 1475। ਅਗਲਾ ਹੈਗਾ, ਆਹ ਲਓ, ਕਾਫੀ ਜਿਹਾ ਕਲਰ ਹੈ, ਕਾਫੀ ਮਾਊਸ ਜਿਹਾ ਕਲਰ ਹੈਗਾ ਇਹ। ਆਹ ਹੈਗੀ ਸਲਵਾਰ ਇਹਦੀ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ, ਲਓ, ਤੇ ਇਹ ਹੈ ਦੁਪੱਟਾ। ਲਓ ਜੀ, ਨੈਕਸਟ ਦੇਖੋ, ਕਲਰ ਇਹ ਵੀ ਬਹੁਤ ਸੋਹਣਾ ਹੈ।
ਪੈਟਰੋਲ ਕਲਰ ਹੈ।
ਹੈਂ? ਪੈਟਰੋਲ ਕਲਰ ਹੈ ਬੀਬੀ ਕਹਿੰਦੀ।
ਉਹੀ ਲੱਗਦਾ ਮੈਨੂੰ।
ਦੇਖ ਲਓ ਜੀ, ਜੋ ਵੀ ਆ ਰਿਹਾ ਸਹੀ ਆ ਰਿਹਾ ਕਲਰ। ਬਲੂ ਜਿਹਾ ਕਲਰ ਹੈਗਾ, ਬਹੁਤ ਡਾਰਕ ਬਲੂ ਨਹੀਂ ਹੈਗਾ, ਪਰ ਬਹੁਤ ਸੋਹਣਾ ਜਿਹਾ ਕਲਰ ਹੈ।
ਸਹੀ ਹੈ।
ਹਾਂ, ਇਹ ਵੀ 1475 ਚ ਮਿਲਣ ਵਾਲਾ ਸੂਟ ਹੈ, 2.5-2.5 ਮੀਟਰ ਦੇ ਦੁਪੱਟਿਆਂ ਦੇ ਸੂਟ ਹੈ।
ਬਸ।
ਆ ਲਓ ਜੀ, ਅਗਲਾ ਸੂਟ ਦੇਖੋ ਇੱਕ ਹੋਰ। ਲਓ, ਇਹ ਵੀ ਬਹੁਤ ਸੋਹਣੇ ਲੱਗਦੇ ਆ ਸੂਟ। ਏਕੇ ਟੈਕਸ ਦਾ ਟੂ ਟੋਨ ਪਸ਼ਮੀਨਾ ਕਹਿ ਲਓ ਇਹਨੂੰ, ਏਕੇ ਟੈਕਸ ਦਾ ਸਿਲਕ ਪਸ਼ਮੀਨਾ ਕਹਿ ਲਓ, ਬੜੇ ਹੀ ਪਿਆਰੇ ਲੱਗਦੇ ਨੇ ਸੂਟ। ਜ਼ਰੀ ਵਰਕ ਹੋਇਆ ਹੋਇਆ ਫਰੰਟ ਤੇ, ਠੀਕ ਹੈ, ਤੇ ਬਲੈਕ ਸਲਵਾਰ ਹੋਊਗੀ। ਆ ਲਓ। ਤੇ ਇਹ ਹੈਗਾ ਸ਼ਾਲ ਇਹਦਾ।
ਆਹ ਤਾਂ ਵਿਖਾ ਦਿਓ।
ਵਿਖਾ ਦੇ।
ਆਹ ਲਓ ਜੀ, ਬਲੈਕ ਕਲਰ ਦਾ ਸ਼ਾਲ। ਲਓ, ਲਓ ਜੀ, ਬਹੁਤ ਸੋਹਣੇ ਸ਼ਾਲ ਹੈ ਤੇ 1350 ਦਾ ਸੂਟ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਹੈਗਾ ਸੇਮ ਹੀ ਹੈ, ਬਸ ਕੱਲਾ ਕਲਰ ਫਰਕ ਹੈ। ਆਹ ਲਓ ਜੀ, ਆਹ ਵਾਲਾ ਸਲਵਾਰ ਦਾ ਕਲਰ ਹੈ ਤੇ ਸ਼ਰਟ ਸੇਮ ਹੀ ਹੈ ਜਿਵੇਂ ਤੁਸੀਂ ਪਹਿਲਾਂ ਦੇਖੀ ਹੈ। ਆਹ ਵਾਲੀ ਉਦਾਂ ਹੀ ਵਰਕ ਹੋਇਆ ਹੋਇਆ ਇਹਦੇ ਤੇ। ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਸ਼ਾਲ। ਲਓ, 1350 ਚ ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਕੁੱਲੂ ਪੱਟੀ ਦੇ ਦੋ ਸੂਟ ਨੇ ਆਪਣੇ ਕੋਲੇ, ਦੋਨੋਂ ਡਾਰਕ ਕਲਰ ਦੇ ਵਿੱਚ ਨੇ। ਕਈ ਭੈਣਾਂ ਨੂੰ ਡਾਰਕ ਚਾਹੀਦੇ ਹੁੰਦੇ ਨੇ। Green colour, exact green colour. ਆ ਲਓ, ਠੀਕ ਹੈ ਜੀ। ਆਹ ਬਾਰਡਰ ਹੋਊਗਾ ਘੇਰੇ ਤੇ, ਤੇ ਸਾਰੇ ਫਰੰਟ ਦੇ ਵਿੱਚ ਆਹ ਵਾਲੀ ਵੀਵਿੰਗ ਮਿਲੂਗੀ ਜਿਹੜੀ ਦਿਖ ਰਹੀ ਹੈ ਤੁਹਾਨੂੰ। ਬਿਲਕੁਲ green colour, exact green colour. ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਸ਼ਾਲ। ਆਹ ਵਾਲਾ ਸ਼ਾਲ ਹੈ। ਸ਼ਾਲ ਦੇ ਨਾ ਪੱਲਿਆਂ ਤੇ ਬਸ ਆਹ ਦੋ ਪੱਟੀਆਂ ਰਹਿਣਗੀਆਂ, ਵਿੱਚੋਂ ਪਲੇਨ ਰਹੂਗਾ। ਆਹ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਪ੍ਰਾਈਸ ਹੈਗੀ 1095 ਤੇ ਸ਼ਿਪਿੰਗ ਫ੍ਰੀ। ਆਹ ਵੀ ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਫਰੋਜ਼ੀ ਫਰੋਜ਼ੀ ਕਲਰ ਬਹੁਤ ਸੋਹਣਾ ਲੱਗਦਾ। ਆਹ ਲਓ ਜੀ, ਉਦਾਂ ਹੀ ਸ਼ਾਲ ਹੋਊਗਾ ਜਿੱਦਾਂ ਗ੍ਰੀਨ ਦਾ ਦੇਖਿਆ ਸੀਗਾ ਤੁਸੀਂ। ਕਲਰ ਬਹੁਤ ਸੋਹਣਾ ਹੈ। 1095 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਇਹੋ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।